ਖੋਟਾ ਸਿੱਕਾ ਚਲੇਗਾ ਨਹੀਂ, ਇੱਕ ਪਾਸੋਂ ਵੀ ਖੋਟਾ ਹੋਵੇ ਤੇ ਨਹੀਂ ਚਲੇਗਾ, ਨਹੀਂ ਚਲੇਗਾ। ਵਾਹਿਗੁਰੂ। ਗਿਆਨ ਔਰ ਸ਼ਰਧਾ ਇੱਕ ਸਿੱਕੇ ਦੇ ਦੋ ਪਹਿਲੂ ਨੇ, ਧਰਮ ਆਖਦਾ ਹੈ, ਧਰਮ ਇਹ ਆਖਦਾ ਹੈ। ਔਰ ਸੱਚ ਜਾਣਿਓ, ਸਿੱਕਾ ਖੋਟਾ ਨਹੀਂ ਚੱਲਦਾ, ਨਹੀਂ ਚੱਲਦਾ। ਤੁਹਾਡੇ ਕੋਲ ਗਿਆਨ ਹੈ, ਗਿਆਨ ਹੈ, ਸ਼ਰਧਾ ਨਹੀਂ ਹੈ, ਤੇ ਧਰਮ ਦੇ ਦਾਇਰੇ ਦੇ ਅੰਦਰ ਤੁਸੀਂ ਨਹੀਂ ਆਉਂਦੇ, ਨਹੀਂ ਆਉਂਦੇ। ਪ੍ਰਵਾਨ ਨਹੀਂ ਹੈ, ਗੁਰੂ ਨੂੰ ਪ੍ਰਵਾਨ ਨਹੀਂ ਹੈ, ਪ੍ਰਵਾਨ ਨਹੀਂ ਹੈ, ਨਹੀਂ ਹੈ ਪ੍ਰਵਾਨ। ਕੀ ਕਰੀਏ? ਉਹਦੇ ਆਪਣੇ ਨਿਯਮ ਨੇ, ਅਸੀਂ ਕੀ ਕਰ ਸਕਦੇ ਹਾਂ? ਉਹਦੇ ਆਪਣੇ ਨਿਯਮ। ਮੈਨੂੰ ਮਾਫ ਕਰ ਦੇਣਾ, ਤੁਹਾਡੇ ਕੋਲ ਕੇਵਲ ਸ਼ਰਧਾ ਹੈ, ਕੇਵਲ ਸ਼ਰਧਾ, ਤਾਂ ਵੀ ਪ੍ਰਵਾਨ ਨਹੀਂ ਹੈ। ਗੁਰੂ ਕਹਿੰਦਾ ਹੈ ਗਿਆਨ ਥੋੜ੍ਹਾ ਜਿਹਾ ਚਾਹੀਦਾ ਹੈ, ਚਾਹੀਦਾ ਹੈ। ਨਿਰੀ ਸ਼ਰਧਾ ਕਈ ਵਾਰ ਭਟਕਾ ਦਿੰਦੀ ਹੈ, ਭਟਕਾ ਦਿੰਦੀ ਹੈ। ਤੁਸੀਂ ਆਖੋਗੇ ਸ਼ਰਧਾ ਤੇ ਬੇੜਾ ਪਾਰ ਲਾ ਦਿੰਦੀ ਹੈ, ਬੇੜਾ ਪਾਰ ਲਾ ਦਿੰਦੀ ਹੈ ਸ਼ਰਧਾ, ਕੋਈ ਸ਼ੱਕ ਨਹੀਂ ਹੈ। ਪਰ ਸ਼ਰਧਾ, ਨਿਰੀ ਸ਼ਰਧਾ ਸਾਧ ਸੰਗਤ ਭਟਕਾ ਵੀ ਦਿੰਦੀ ਹੈ, ਧਿਆਨ ਰੱਖਿਓ। ਇਹ ਜਿਹੜੇ ਅਡੰਬਰੀ ਗੁਰੂ ਬਣੇ ਬੈਠੇ ਨੇ ਨਾ ਥਾਂ ਥਾਂ ਤੇ, ਥਾਂ ਥਾਂ ਤੇ, ਉਹਨਾਂ ਦੀ ਦੁਕਾਨਾਂ ਕਿਵੇਂ ਚੱਲ ਰਹੀਆਂ ਨੇ ਪਤਾ ਹੈ? ਜਿਨ੍ਹਾਂ ਕੋਲ ਗਿਆਨ ਨਹੀਂ ਹੈ, ਕੇਵਲ ਸ਼ਰਧਾ ਹੈ, ਕੇਵਲ ਸ਼ਰਧਾ, ਉਹਨਾਂ ਦੇ ਸਹਾਰੇ ਤੇ ਉਹਨਾਂ ਦੀ ਦੁਕਾਨਾਂ ਚੱਲ ਰਹੀਆਂ ਨੇ, ਚੱਲ ਰਹੀਆਂ। ਜੇ ਜਰਾ ਜਿਹਾ ਉਹਨਾਂ ਕੋਲ ਗਿਆਨ ਵੀ ਹੋਵੇ, ਗਿਆਨ ਵੀ ਹੋਵੇ, ਕਸੌਟੀ ਹੋਵੇ ਗਿਆਨ ਦੀ, ਕਸੌਟੀ ਹੋਵੇ ਗਿਆਨ ਦੀ, ਤੇ ਉਹ ਪਰਖ ਲੈਣਗੇ ਬਈ ਇਹ ਅਡੰਬਰੀ ਹੈ ਕਿ ਸੱਚਾ ਗੁਰੂ ਹੈ, ਇਹਦੇ ਕੋਲ ਕੋਈ ਬ੍ਰਹਮ ਗਿਆਨ ਹੈ ਵੀ ਕਿ ਸੰਸਾਰ ਦਾ ਧਨ ਇਕੱਠਾ ਪਿਆ ਕਰਨ ਹੀ ਲੱਗਿਆ। ਇਹ ਹੁਣੇ ਹੀ ਫੜਿਆ ਨਾ ਆਗਰੇ ਤੋਂ ਇੱਕ ਗੁਰੂ, ਕਈਆਂ ਨੇ ਪੜ੍ਹਿਆ ਹੋਏਗਾ, ਕੀ ਨਾਂ ਸੀ ਉਹਦਾ, ਮੈਂ ਨਾਂ ਭੁੱਲ ਗਿਆ, ਚੱਚੇ ਤੋਂ ਨਾਂ ਸੀ, ਚੇਤਨਾਨੰਦ। ਕਿਆ ਕਿਆ ਉਹਨੇ ਅਡੰਬਰ ਕੀਤੇ, ਕਾਮ ਵਾਸਨਾ ਦਾ ਭਰਿਆ ਹੋਇਆ, ਚੋਲਾ ਪਾਇਆ ਹੋਇਆ ਸਾਧੂਆਂ ਵਾਲਾ, ਸਾਧੂਆਂ ਵਾਲਾ। ਆਪਣੇ ਵਿਦਿਆਲੇ ਦੀ, ਆਪਣੇ ਵਿਸ਼ਵ ਵਿਦਿਆਲੇ ਦੀ ਜੋ ਇੰਸਟੀਚਿਊਟ ਚਲਾ ਰਿਹਾ ਸੀ ਧਰਮ ਦੇ ਆੜ ਦੇ ਵਿੱਚ, ਸਾਧ ਸੰਗਤ ਕੋਈ ਵੀ ਨਹੀਂ ਛੱਡਿਆ ਉੱਥੇ ਉਹਨੇ, ਕੋਈ ਵੀ ਨਹੀਂ। ਕੋਈ ਛੋਟੀ ਮੋਟੀ ਬੱਚੀ ਵੀ ਹੋਵੇ ਨਾ, ਉਹਨੂੰ ਵੀ ਨਹੀਂ ਛੱਡਿਆ, ਮੈਨੂੰ ਮਾਫ ਕਰ ਦਿਓ। ਤੇ ਗੱਲ ਕੀ ਹੋਈ ਸਾਧ ਸੰਗਤ, ਉਹ ਜਿਹੜੇ ਸਾਰੇ ਉਹਦੇ ਵਸ਼ 'ਚ ਆਏ, ਕਿਵੇਂ ਆਏ? ਕਿਉਂਕਿ ਉਹ ਸ਼ਰਧਾ ਦੇ ਭਰੇ ਹੋਏ।